Bhagwant Mann ਦੀ ਸਰਕਾਰ ਇਮਾਨਦਾਰੀ ਦਾ ਢੰਡੋਰਾ ਪਿੱਟਦੀ ਏ। ਇਮਾਨਦਾਰੀ ਹੋਣ ਦਾ ਢੰਡੋਰਾ ਪਿੱਟਦੇ ਪਿੱਟਦੇ 2.5 ਸਾਲ ਗੁਜ਼ਰ ਗਏ, ਲੇਕਿਨ ਇਹਨਾਂ 2.5 ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਜਿਹੜੇ ਘੱਟੋ ਘੱਟ ਵੀ 4 ਤੋਂ 5 MLA ਜਿਨ੍ਹਾਂ ਦੇ ਉੱਪਰ ਧੋਖਾਧੜੀ ਦੇ ਨਾਲ ਕਰੋੜਾਂ ਰੁਪਈਏ ਗਬਨ ਕਰਨ ਦੇ ਦੋਸ਼ ਹੈ। ਸੋ ਅੱਜ ਇੱਕ ਹੋਰ ਆਮ ਆਦਮੀ ਪਾਰਟੀ ਦਾ MLA, ਜਿਹਦੇ ਤੇ 10 ਨਹੀਂ, 20 ਨਹੀਂ, 50 ਨਹੀਂ, ਲਗਭਗ 150 ਕਰੋੜ ਰੁਪਏ ਦਾ ਘਪਲੇ ਦਾ ਦੋਸ਼ ਲੱਗਿਆ ਹੈ। 150 ਕਰੋੜ ਰੁਪਏ ਦੀ ਧੋਖਾਧੜੀ ਦੇ ਮਾਮਲੇ ਦੇ ਵਿੱਚ ਉਸ ਦੇ ਉੱਪਰ FIR ਦਰਜ ਹੋ ਗਈ ਹੈ। 420 ਬੀ ਧਾਰਾ ਲਾ ਕੇ ਉਸ ਨੂੰ ਜਿਹੜਾ ਕਿ ਹੁਣ ਜੇਲ੍ਹ ਵਿੱਚ ਡੱਕਿਆ ਜਾਵੇਗਾ। ਸੋ ਇਮਾਨਦਾਰੀ ਸਟੇਜਾਂ ਦੇ ਉੱਪਰ ਬੋਲੀ ਜਾ ਰਹੀ ਹੈ, ਲੇਕਿਨ ਥੱਲੇ ਜਿਹੜੇ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ, ਉਹ ਕਿਸ ਤਰ੍ਹਾਂ ਧੋਖਾਧੜੀਆਂ ਨਾਲ ਲੁੱਟ ਮਚਾਈ ਬੈਠੇ ਨੇ। ਤੁਸੀਂ ਜੁੜੋ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। 150 ਕਰੋੜ ਰੁਪਏ ਦੀ ਠੱਗੀ ਦੇ ਵੱਡੇ ਇਲਜ਼ਾਮ ਲੱਗਦੇ ਨੇ। ਮੋਹਾਲੀ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਵੰਤ ਸਿੰਘ, ਜਿਨ੍ਹਾਂ ਨੇ real estate company Janata Land Promoters Private Limited GLPL ਖਿਲਾਫ ਅਦਾਲਤੀ ਹੁਕਮਾਂ ਤੇ ਕੇਸ ਦਰਜ ਕੀਤਾ ਗਿਆ ਹੈ। ਇਹ ਮਾਮਲਾ ਦਿੱਲੀ NCR ਵਿੱਚ ਦਰਜ ਕੀਤਾ ਗਿਆ ਹੈ। ਇਸ ਸੰਬੰਧੀ MGF builder company ਦੀ ਤਰਫੋਂ ਉਸ ਖਿਲਾਫ ਸ਼ਿਕਾਇਤ ਦਿੱਤੀ ਗਈ ਸੀ। MGF builder company ਨੇ ਦੋਸ਼ ਲਾਇਆ ਕਿ ਜਨਤਾ ਲੈਂਡ ਪ੍ਰਮੋਟਰਸ ਨੇ ਉਹਨਾਂ ਦੇ ਇੱਕ ਪ੍ਰੋਜੈਕਟ MGF ਦੀ ਜ਼ਮੀਨ ਤੇ ਬਣਾਇਆ ਸੀ, ਪਰ ਉਸ ਨੂੰ ਸਮਝੌਤੇ ਅਨੁਸਾਰ ਇਸ ਪ੍ਰੋਜੈਕਟ ਦਾ ਭੁਗਤਾਨ ਨਹੀਂ ਕੀਤਾ ਗਿਆ। ਮਾਮਲਾ ਅਦਾਲਤ ਵਿੱਚ ਪੁੱਜਾ ਤਾਂ ਅਦਾਲਤ ਦੇ ਹੁਕਮਾਂ ਤੇ ਇਹ ਕੇਸ ਜਿਹੜਾ ਕਿ ਦਰਜ ਕੀਤਾ ਗਿਆ ਹੈ। ਸੂਤਰਾਂ ਤੋਂ ਜੋ ਜਾਣਕਾਰੀ ਆ ਰਹੀ ਹੈ, ਉਹਦੇ ਅਨੁਸਾਰ ਇਹ ਧੋਖਾਧੜੀ ਦਾ ਮਾਮਲਾ 150 ਕਰੋੜ ਰੁਪਏ ਜਿਹੜਾ ਕਿ ਦੱਸਿਆ ਗਿਆ, ਜਿਹੜਾ ਧੋਖਾਧੜੀ ਹੋਈ ਹੈ। ਸ਼ਿਕਾਇਤਕਰਤਾ ਨੇ ਆਪਣੀ ਸ਼ਿਕਾਇਤ ਵਿੱਚ ਦੱਸਿਆ ਕਿ ਇਸ ਪੂਰੇ ਪ੍ਰੋਜੈਕਟ ਦੀ ਲਾਗਤ ਕਰੀਬ 180 ਕਰੋੜ ਰੁਪਏ ਸੀ, ਜਿਸ ਵਿੱਚੋਂ ਕੁਝ ਪੈਸੇ ਕੁਲਵੰਤ ਸਿੰਘ ਨੇ ਉਸ ਨੂੰ ਦਿੱਤੇ ਸੀ, ਬਾਕੀ ਪੈਸੇ ਜਿਹੜੇ ਸੀ ਉਹ ਗਬਨ ਕਰ ਗਿਆ। ਮਾਮਲਾ 2021 ਤੋਂ ਬਾਅਦ ਉਸਨੇ ਕੋਈ ਅਦਾਇਗੀ ਨਹੀਂ ਕੀਤੀ। ਇਸ ਦੇ ਖਿਲਾਫ ਗੁਰੂਗ੍ਰਾਮ ਦੇ DLF phase 2 ਦੇ ਵਿੱਚ ਕੇਸ ਜਿਹੜਾ ਕਿ ਦਰਜ ਕੀਤਾ ਗਿਆ। ਫੇਜ਼ 2 ਦੇ ਵਿੱਚ ਮਾਮਲਾ ਗੁੜਗਾਉਂ ਦੇ ਸੈਕਟਰ 94 ਵਿੱਚ ਕਰੀਬ 100 ਏਕੜ ਜ਼ਮੀਨ ਦਾ ਹੈ। ਇਸ ਵਿੱਚ ਵਿਧਾਇਕ ਕੁਲਵੰਤ ਸਿੰਘ ਦੀ ਪਤਨੀ ਵੀ ਦੋਸ਼ੀ ਹੈ। ਧੋਖਾਧੜੀ ਦੇ ਨਾਲ ਨਾਲ ਫਰਜ਼ੀ ਦਸਤਾਵੇਜ਼ ਦੇਣਾ ਵੀ ਦੋਸ਼ ਹੈ। ਸੋ ਮੋਹਾਲੀ ਦੇ ਵਿਧਾਇਕ ਕੁਲਵੰਤ ਸਿੰਘ ਦੇ ਘਰ ED ਨੇ ਪਿਛਲੇ ਸਾਲ ਅਕਤੂਬਰ ਮਹੀਨੇ ਵਿੱਚ ਛਾਪਾ ਵੀ ਮਾਰਿਆ ਸੀ ਤੇ ਇਸ ਤੇ ਉਸ ਦੇ ਦਿੱਲੀ ਦੇ ਸ਼ਰਾਬ ਕਾਰੋਬਾਰ 'ਚ ਹਿੱਸੇਦਾਰੀ ਦਾ ਦੋਸ਼ ਵੀ ਲੱਗਿਆ ਸੀਗਾ ਤੇ ਇਸ ਲਈ ਸ਼ਰਾਬ ਘੁਟਾਲੇ ਦੀ ਜਾਂਚ ਦੌਰਾਨ ਉਹਨਾਂ ਨੂੰ ਜਿਹੜਾ ਕਿ ਉਹਨਾਂ ਦੇ ਖਿਲਾਫ ਇਹ ਕਾਰਵਾਈ ਕੀਤੀ ਜਾ ਰਹੀ ਹੈ। ਸੋ ਈਡੀ ਦਾ ਉਹਨਾਂ ਦੇ ਘਰ ਵਿੱਚ ਆਉਣਾ ਜਾਣਾ ਜਿਹੜਾ ਕਿ ਉਹ ਲੱਗਿਆ ਰਹਿੰਦਾ, ਉਹਨਾਂ ਦੇ ਘਰ ਦੇ ਵਿੱਚ ਲਗਭਗ ਛਾਪੇ ਵੱਜਦੇ ਨੇ। ਸੋ ਹੁਣ ਜਿਹੜਾ ਇਹ ਗੁੜਗਾਉਂ ਦੇ ਵੱਲੋਂ ਨਵਾਂ ਮਾਮਲਾ ਦਰਜ ਕੀਤਾ ਗਿਆ 150 ਕਰੋੜ ਰੁਪਏ ਦਾ। ਸੋ ਕੁਲਵੰਤ ਸਿੰਘ ਜੋ ਵਿਧਾਇਕ ਨੇ ਮੋਹਾਲੀ ਤੋਂ, ਸੋ ਕੁਲਵੰਤ ਸਿੰਘ ਜਿਹੜੇ ਵਿਧਾਇਕ ਨੇ ਉਹ ਹੈ ਕੌਣ? ਪਹਿਲਾਂ ਜਿਵੇਂ ਅਕਾਲੀ ਦਲ ਵਿੱਚ ਸ਼ਾਮਲ ਹੁੰਦੇ ਨੇ, ਉਹਨਾਂ ਦਾ ਆਪਣਾ ਕਾਰੋਬਾਰ ਸੀ, ਪ੍ਰਾਪਰਟੀ ਡੀਲਰ ਸੀ। ਪ੍ਰਾਪਰਟੀ ਡੀਲਰ ਦੇ ਵਿੱਚ ਜਦੋਂ ਉਹਨਾਂ ਨੇ ਧੋਖਾਧੜੀਆਂ ਸ਼ੁਰੂ ਕੀਤੀਆਂ ਤਾਂ ਫਿਰ ਉਹਨਾਂ ਨੇ ਕੋਈ ਸਿਆਸੀ ਪਾਰਟੀ ਵਿੱਚ ਪੈਰ ਰੱਖ ਲਿਆ, ਅਕਾਲੀ ਦਲ ਵਿੱਚ ਸ਼ਾਮਲ ਹੋ ਗਏ। ਅਕਾਲੀ ਦਲ ਦੇ ਵੱਲੋਂ ਉਹਨਾਂ ਨੂੰ ਜਿਹੜਾ ਕਿ ਲੋਕ ਸਭਾ ਟਿਕਟ ਦਿੱਤੀ ਜਾਂਦੀ ਹੈ, ਫਤਿਹਗੜ੍ਹ ਸਾਹਿਬ ਤੋਂ ਚੋਣ ਲੜਾਇਆ ਜਾਂਦਾ ਹੈ, ਚੋਣ ਹਾਰ ਜਾਂਦੇ ਨੇ, ਹਾਰਦੇ ਨਹੀਂ, ਤੀਜੇ ਨੰਬਰ 'ਤੇ ਆ ਜਾਂਦੇ ਨੇ। ਉਸ ਤੋਂ ਬਾਅਦ ਕਾਂਗਰਸ ਸਰਕਾਰ ਹੁੰਦੀ ਹੈ, ਕਾਂਗਰਸ ਸਰਕਾਰ ਦੇ ਵਿੱਚ ਉਹਨਾਂ ਦਾ ਜਿਹੜਾ ਕਿ ਗਾਂਢਾ ਸੰਢਾ ਹੋ ਜਾਂਦਾ, ਆਪਣਾ ਇੱਕ ਵੱਖਰਾ ਗਰੁੱਪ ਬਣਾ ਲੈਂਦੇ ਨੇ ਔਰ ਕਾਂਗਰਸ ਸਰਕਾਰ ਦੇ ਵਿੱਚ ਕਾਂਗਰਸ ਸਰਕਾਰ ਦੇ ਨਾਲ ਉਹਨਾਂ ਦਾ ਲੈਣ ਦੇਣ ਹੁੰਦਾ ਹੈ, ਕਿਉਂਕਿ ਕੁਲਵੰਤ ਸਿੰਘ ਜਿਹੜਾ ਕਿ ਇੱਕ ਬਹੁਤ ਵੱਡੀ ਮੋਟੀ ਅਸਾਮੀ ਹੈ। ਕੁਲਵੰਤ ਸਿੰਘ ਜੋ ਇਹ ਮੋਹਾਲੀ ਤੋਂ ਇੱਕ ਪ੍ਰਮੋਟਰ ਹੈ, ਜਿਹੜਾ ਕਿ ਉਹਦੇ ਕੋਲ ਪੈਸਾ ਕਹਿੰਦੇ ਨੇ ਵੀ ਪੂਰੇ ਮੋਹਾਲੀ ਖਰੀਦ ਸਕਦਾ, ਇੰਨਾ ਕੁ ਪੈਸਾ ਹੈ। ਰੀਅਲ ਅਸਟੇਟ ਦੇ ਵਿੱਚ ਉਹਨੇ ਪੈਸਾ ਇਕੱਠਾ ਕੀਤਾ ਔਰ ਉਹ ਪੈਸੇ ਦੇ ਨਾਲ ਪਾਰਟੀਆਂ ਤਾਂ ਉਹਦੇ ਅੱਗੇ ਪਿੱਛੇ ਘੁੰਮਦੇ ਨੇ, ਪਾਰਟੀਆਂ ਵਾਲੇ ਵੱਡੇ ਲੀਡਰ ਜਿਹੜੇ ਪ੍ਰਧਾਨ ਨੇ ਉਹਨਾਂ ਨੂੰ ਪੈਸਿਆਂ ਨਾਲ ਖਰੀਦਦਾ ਹੈ ਔਰ ਉਹ ਪਾਰਟੀ ਜੁਆਇਨ ਕਰ ਲੈਂਦਾ ਹੈ। ਅਤੇ ਜਦੋਂ ਕਾਂਗਰਸ ਸਰਕਾਰ ਬਣੀ, ਥੋੜ੍ਹਾ ਬਹੁਤਾ ਉਹਦੇ 'ਤੇ ਕੋਈ ਦੋਸ਼ ਲੱਗੇ ਤਾਂ ਉਹ ਕਾਂਗਰਸ ਪਾਰਟੀ ਦੇ ਨਾਲ ਉਹਨਾਂ ਦਾ ਗਾਂਢਾ ਸੰਢਾ ਹੋ ਗਿਆ। ਜੋ ਮੋਹਾਲੀ ਤੋਂ ਵਿਧਾਇਕ ਸੀ, ਜੋ ਮੰਤਰੀ ਸੀ, ਉਹਨਾਂ ਨਾਲ ਉਹਨਾਂ ਦੇ ਜਿਹੜਾ ਕਿ ਅੰਦਰ ਖਾਤੇ ਗਾਂਢਾ ਤੋਪਾ ਹੋ ਗਿਆ ਔਰ ਪੈਸਾ ਦਿੱਤਾ ਅਤੇ ਉਹ ਸਾਰਾ ਉੱਥੇ ਠੱਪ ਹੋ ਗਿਆ। ਉਸ ਤੋਂ ਬਾਅਦ ਉਹ ਜਿਹੜੇ ਮੋਹਾਲੀ ਦੇ ਮੇਅਰ ਬਣ ਜਾਂਦੇ ਨੇ। ਨਾ ਉਹ ਕਾਂਗਰਸ ਪਾਰਟੀ ਵਿੱਚ ਸੀ, ਨਾ ਉਹ ਕਾਂਗਰਸ ਪਾਰਟੀ ਨੇ ਉਹਨਾਂ ਕੁਛ ਕੀਤਾ, ਲੇਕਿਨ ਮੇਅਰ ਬਣ ਗਏ ਇੱਕੋ ਦਮ। ਔਰ ਮੇਅਰ ਬਣਨ ਤੋਂ ਬਾਅਦ ਉਹਨਾਂ ਨੇ ਪੂਰਾ 5 ਸਾਲ ਕਿਹੜਾ ਵੀ ਕਾਂਗਰਸ ਪਾਰਟੀ ਦੇ ਵਿੱਚ ਮੋਹਾਲੀ ਦੇ ਵਿੱਚ ਉਹ ਮੇਅਰ ਦੀ ਕੁਰਸੀ 'ਤੇ ਬੈਠੇ ਰਹੇ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੁੰਦੇ ਨੇ। ਆਮ ਆਦਮੀ ਪਾਰਟੀ ਵਿੱਚ ਸ਼ਾਮਲ ਕਿਵੇਂ ਹੁੰਦੇ ਨੇ? ਮੁੱਖ ਮੰਤਰੀ ਸਾਹਿਬ ਨੂੰ ਵੀ ਪਤਾ ਸੀ ਵੀ ਇਹ ਬਹੁਤ ਮੋਟੀ ਅਸਾਮੀ ਹੈ, ਬਹੁਤ ਪੈਸੇ ਵਾਲੀ ਹੈ ਔਰ ਪੈਸੇ ਨਾਲ ਜਿਹੜਾ ਕਿ ਆਮ ਆਦਮੀ ਪਾਰਟੀ ਨੂੰ ਪੈਸਾ ਚਾਹੀਦਾ ਸੀਗਾ ਅਤੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਚਾਹੁੰਦੇ ਸੀ ਕਿ ਚੋਣਾਂ ਲੜਨ ਵਾਸਤੇ, ਪਾਰਟੀ ਨੂੰ ਹੋਰ ਅੱਗੇ ਵਧਾਉਣ ਵਾਸਤੇ ਪੈਸਾ ਚਾਹੀਦਾ ਔਰ ਘੱਟੋ ਘੱਟ ਕਹਿੰਦੇ 100-200 ਕਰੋੜ ਰੁਪਈਆ ਜਿਹੜਾ ਕਿ ਉਹ ਪਾਰਟੀ ਦੇ ਫੰਡ ਵਿੱਚ ਦੇ ਦਿੱਤਾ ਕੁਲਵੰਤ ਸਿੰਘ ਨੇ ਅਤੇ ਆਮ ਆਦਮੀ ਪਾਰਟੀ ਵਿੱਚ ਆ ਜਾਂਦੇ ਨੇ। ਉਹ ਟਿਕਟ ਮਿਲ ਜਾਂਦੀ ਹੈ, ਮੋਹਾਲੀ ਤੋਂ ਚੋਣ ਲੜਾਉਂਦੇ ਨੇ ਔਰ ਚੋਣ ਜਿੱਤ ਵੀ ਜਾਂਦੇ ਨੇ, ਪੈਸੇ ਦੇ ਜ਼ੋਰ 'ਤੇ ਚੋਣ ਜਿੱਤ ਜਾਂਦੇ ਨੇ। ਤਾਂ ਫਿਰ ਆਮ ਆਦਮੀ ਪਾਰਟੀ ਦੇ ਵਿੱਚ ਭਾਵੇਂ ਮੰਤਰੀ ਪਦ ਨਹੀਂ ਦਿੱਤਾ ਗਿਆ ਇਹਨਾਂ ਨੂੰ, ਲੇਕਿਨ ਮੰਤਰੀ ਤੋਂ ਘੱਟ ਵੀ ਨਹੀਂ, ਸਿਕਿਉਰਿਟੀ ਪੂਰੀ ਲੈ ਕੇ ਚੱਲ ਰਹੇ ਨੇ। ਕੈਬਨਿਟ ਇਸ ਤਰ੍ਹਾਂ, ਕੈਬਨਿਟ ਦਾ ਰੈਂਕ ਜਿਸ ਤਰ੍ਹਾਂ ਹੁੰਦਾ ਉਸ ਤਰ੍ਹਾਂ ਚੱਲ ਰਹੇ ਹੁੰਦੇ ਨੇ। ਸੇ ਹੁਣ ਜਿਹੜਾ ਉਹਨਾਂ 'ਤੇ ਮਾਮਲਾ ਦਰਜ ਕੀਤਾ ਗਿਆ ਹੈ ਧੋਖਾਧੜੀ ਦਾ, 150 ਕਰੋੜ ਰੁਪਏ ਦੀ ਧੋਖਾਧੜੀ ਦਾ ਮਾਮਲਾ, ਇੱਕ ਨਹੀਂ ਕਈ ਹੋਰ ਵੀ ਇਸ ਤਰ੍ਹਾਂ ਦੇ ਮਾਮਲੇ ਸਾਹਮਣੇ ਆਉਣਗੇ। ਲੇਕਿਨ ਇੱਥੇ ਜਿਹੜਾ ਕਿ ਚਰਚਾ ਇਹੀ ਹੈ ਕਿ ਪਹਿਲਾਂ ਗੱਜਣ ਮਾਜਰਾ, ਉਹ ਵੀ ਰੀਅਲ ਸਟੇਟ ਦੇ ਵਿੱਚ ਜਿਹੜਾ ਕਿ ਜੇਲ੍ਹ ਦੇ ਵਿੱਚ ਬੈਠਾ ਹੈ, ਉਹਨੂੰ ਆਮ ਆਦਮੀ ਪਾਰਟੀ ਨੇ ਟਿਕਟ ਦਿੱਤੀ ਔਰ ਉਹ ਜਿਹੜਾ ਲੋਕਾਂ ਦਾ ਪੈਸਾ ਇਕੱਠਾ ਕਰਕੇ ਅਤੇ ਉਹਨੇ ਜਿਹੜਾ ਕਿ ਵੱਡਾ ਫਰਾਡ ਕੀਤਾ ਅਤੇ ਉਹ ਜੇਲ੍ਹ ਦੇ ਵਿੱਚ ਉਹਨੂੰ ਜਿਹੜਾ ਟਰੀਟਮੈਂਟ ਮਿਲ ਰਿਹਾ ਸੀ, VIP treatment ਮਿਲ ਰਿਹਾ ਸੀ, ਉਹ ਵੀ ਚਰਚਾ 'ਚ ਬਣਿਆ ਰਿਹਾ। ਹੁਣ ਇਹ ਕੁਲਵੰਤ ਸਿੰਘ ਆ ਗਿਆ। ਕੁਲਵੰਤ ਸਿੰਘ ਵੀ ਪੈਸੇ ਦਾ ਬਹੁਤ ਵੱਡਾ ਜਿਹੜਾ ਕਿ ਮਾਲਕ ਹੈ ਔਰ ਪੈਸੇ ਦੀ ਮਸ਼ੀਨ ਹੈ ਸਮਝ ਲਓ ਕੁਲਵੰਤ ਸਿੰਘ ਤਾਂ। ਸੋ ਕੁਲਵੰਤ ਸਿੰਘ ਜਿਹੜਾ ਕਿ ਆਮ ਆਦਮੀ ਪਾਰਟੀ ਦਾ ਮੌਜੂਦਾ MLA ਔਰ ਇਹਦੇ 'ਤੇ ਧੋਖਾਧੜੀ ਦਾ ਮਾਮਲਾ ਦਰਜ ਹੋਇਆ। ਹੁਣ ਇਮਾਨਦਾਰੀ ਕਿੱਥੇ ਗਈ? ਹੁਣ ਮੁੱਖ ਮੰਤਰੀ ਸਾਹਿਬ, ਜਾਂ ਤਾਂ ਇਹਨਾਂ ਆਪਣੇ ਦੋਨਾਂ ਵਿਧਾਇਕਾਂ ਨੂੰ ਆਪਣੀ ਪਾਰਟੀ 'ਚੋਂ ਬਾਹਰ ਦਾ ਰਸਤਾ ਦਿਖਾਓ, ਕੱਢ ਦਿਓ ਉਹਨਾਂ ਨੂੰ ਵੀ ਤੁਸੀਂ ਕਹਿੰਦੇ ਕਿ ਅਸੀਂ ਬਹੁਤ ਇਮਾਨਦਾਰ ਹਾਂ, ਅਸੀਂ ਜਿਹੜਾ ਕਿ ਬਿਲਕੁਲ ਸਾਡੀ ਪਾਰਟੀ ਇਮਾਨਦਾਰਾਂ ਦੀ ਪਾਰਟੀ ਹੈ, ਤਾਂ ਫਿਰ ਇਹ ਗੱਜਣ ਮਾਜਰਾ ਅਤੇ ਕੁਲਵੰਤ ਸਿੰਘ ਇਹ ਕਿਵੇਂ ਧੋਖੇ ਨਾਲ ਕਰੋੜਾਂ ਰੁਪਈਏ ਲੋਕਾਂ ਦਾ ਜਿਹੜਾ ਹੜੱਪੀ ਬੈਠੇ ਨੇ, ਧੋਖੇ ਕਰ ਰਹੇ ਨੇ। ਸੋ ਆਉਣ ਵਾਲੇ ਸਮੇਂ ਵਿੱਚ ਤੁਹਾਨੂੰ ਇਹਦਾ ਖਮਿਆਜਾ ਭੁਗਤਣਾ ਪਵੇਗਾ, ਜਿਵੇਂ ਦੂਸਰੀਆਂ ਪਾਰਟੀਆਂ ਨੂੰ ਭੁਗਤਣਾ ਪਿਆ ਹੈ। ਸੋ ਜੇਕਰ ਇਮਾਨਦਾਰੀ ਹੈ ਤਾਂ ਫਿਰ ਇਹਨਾਂ ਦੋ ਜਿਹੜੇ ਤੁਹਾਡੇ ਵਿਧਾਇਕ ਨੇ, ਇਹਨਾਂ ਨੂੰ ਤੁਸੀਂ ਕਿਉਂ ਨਹੀਂ ਨੱਥ ਪਾਈ? ਇਹਨਾਂ ਦੇ ਕਾਲੇ ਕਾਰਨਾਮੇ ਤੁਹਾਨੂੰ ਪਹਿਲਾਂ ਕਿਉਂ ਨਜ਼ਰ ਨਹੀਂ ਸੀਗੇ? ਤੁਹਾਨੂੰ ਪਤਾ ਸੀ, ਫਿਰ ਤੁਸੀਂ ਇਹਨਾਂ ਨੂੰ ਆਪਣੀ ਪਾਰਟੀ ਵਿੱਚ ਸ਼ਾਮਲ ਕਿਉਂ ਕਰਵਾਇਆ? ਫਿਰ ਤੁਸੀਂ ਇਹਨਾਂ ਨੂੰ ਚੋਣਾਂ ਟਿਕਟਾਂ ਦੇ ਕੇ ਚੋਣਾਂ ਲੜਵਾਈਆਂ। ਸੋ ਹੁਣ ਇੱਕ ਵਾਰ ਫਿਰ ਇਹਨਾਂ ਦੇ ਉੱਪਰ ਜਿਹੜਾ ਕਿ ਕੇਸ ਦਰਜ ਹੋਏ ਨੇ, ਹੁਣ ਪੂਰੀ ਪਾਰਟੀ ਨੂੰ ਜਿਹੜਾ ਕਿ ਇਹਦਾ ਜਵਾਬਦੇਹ ਹੋਣਾ ਪਏਗਾ। ਸੋ ਪੰਜਾਬ ਦੇ ਵਿੱਚ ਵੱਡੀ ਖਬਰ ਆਈ ਕਿ ਆਮ ਆਦਮੀ ਪਾਰਟੀ ਦਾ ਮੌਜੂਦਾ ਵਿਧਾਇਕ 150 ਕਰੋੜ ਰੁਪਏ ਦੇ ਘਪਲੇ ਦੇ ਵਿੱਚ ਹੋਇਆ ਗ੍ਰਿਫਤਾਰ।